ਹਾਲ ਗੇਟ ਫਲ ਮੰਡੀ ਅੰਮ੍ਰਿਤਸਰ, ਜਿੱਥੇ ਪੱਚੀ ਤੀਹ ਅਗਿਆਤ ਵਿਅਕਤੀਆਂ ਵੱਲੋਂ ਦੁਕਾਨਦਾਰਾਂ ਉੱਪਰ ਹਮਲਾ ਕੀਤਾ ਗਿਆ ਹੈ, ਜੋ ਜੋ ਕਿ ਰਾੜਾਂ, ਡੰਡੇ ਤੇ ਘਾਤਕ ਹਥਿਆਰਾਂ ਨਾਲ ਲੈਸ ਸਨ। ਇਸ ਹਾਦਸੇ ਵਿੱਚ ਦਸ ਤੋਂ ਬਾਰਾਂ ਦੇ ਕਰੀਬ ਦੁਕਾਨਦਾਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਦ- ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਪੀੜਤਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ, ਪਰ ਮੌਕੇ ਤੇ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਪੁੱਜਿਆ।
ਰੇੜੇ ਲਾਉਣ ਤੋਂ ਗੱਲ ਹੋਈ ਹੈ ਵੀ ਸਵੇਰੇ ਕੰਮ ਕਾਰ, ਸਵੇਰੇ ਸਵੇਰੇ ਫਰੂਟ ਦਾ ਕੰਮ ਹੁੰਦਾ। ਇਹ ਰੇੜੇ ਵਾਲੇ ਬ- ਬਦਮਾਸ਼ੀਆਂ ਕਰਦੇ ਆਣ ਕੇ, ਸਵੇਰੇ ਸਵੇਰੇ ਰੇੜੇ ਲਾਉਂਦੇ। ਇਹਨਾਂ ਨੂੰ ਬੜੀ ਵਾਰੀ ਹੱਥ ਜੋੜ ਕੇ ਕਿਹਾ ਵੀ ਤੁਸੀਂ ਨੌ ਵਜੇ ਤੋਂ ਬਾਅਦ ਆਇਆ ਕਰੋ, ਸਵੇਰੇ ਸਵੇਰੇ ਸਾਡਾ ਕੰਮ ਹੁੰਦਾ ਤੇ ਕੰਮ ਕਰ ਲੈਂਦੇ, ਤੁਸੀਂ ਵੀ ਕੰਮ ਕਰੋ। ਇਹ ਨਵੇਂ ਨਵੇਂ ਮੁੰਡੇ ਆਏ, ਪਹਿਲੋਂ ਪੁਰਾਣੇ ਕੰਮ ਬੜਾ ਵਧੀਆ ਚੱਲਦਾ ਸੀ। ਨਵੇਂ ਨਵੇਂ ਮੁੰਡੇ ਆਏ ਲੋਫਰ, ਇਹਨਾਂ ਨੇ ਆ ਕੇ ਸਵੇਰੇ ਸਵੇਰੇ ਅੱਠ ਵਜੇ ਗੱਡੀ ਬੂਹੇ ਅੱਗੇ ਲਾਤੀ। ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹ ਨਹੀਂ ਆਖੇ ਲੱਗੇ। ਉਹ ਤੂੰ ਤੂੰ ਮੈਂ ਮੈਂ ਉਹਨਾਂ ਨੇ ਹੋਈ ਹੈ ਤੇ ਕੋਈ ਗੱਲ ਨਹੀਂ, ਆਪਣੇ ਚਲੇ ਗਏ ਤੇ ਚਲੇ ਗਏ। ਇਹਨਾਂ ਨੇ ਮੁੰਡੇ ਮੰਗਾ ਲਏ ਆ, ਗੱਡੀ ਦੇ ਵਿੱਚ ਹਥਿਆਰ, ਬੋਤਲਾਂ ਖੂਬ ਚਲਾਈਆਂ ਉਹਨਾਂ ਨੇ। ਜਾ ਕੇ ਮੌਕਾ ਵੇਖੋ, ਉੱਥੇ ਬਹੁਤ ਬੜਾ ਸੱਤ ਅੱਠ ਬੰਦੇ ਸਾਡੇ ਫੱਟੜ ਕਰ ਗਏ ਆ, ਇਹ ਮਾਰ ਕੇ ਬੈਸਮੈਂਟ ਕਿਸੇ ਦਾ ਸਿਰ।
ਤੁਹਾਡੇ ਤੁਹਾਡੀਆਂ ਕਾਹਦੀਆਂ ਦੁਕਾਨਾਂ ਦੇ ਉਹ ਬੰਦੇ ਕੀ ਕਰਦੇ ਨੇ?
ਉਹ ਸਾਡੀਆਂ ਦੁਕਾਨਾਂ ਫਰੂਟ ਦੀਆਂ, ਉਹ ਕੇਲਾ ਢੋਂਦੇ ਨੇ, ਲੋਡ ਕਰਦੇ ਨੇ।
ਕੀ ਉਹ ਅਹ, ਆਪਣਾ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ ਉਹ?
ਉਹ ਕਿਰਪਾਨਾਂ, ਡਾਂਗਾਂ, ਬੈਸਬੋਰਡ ਤੇ ਬੋਤਲਾਂ।
ਕੀ ਪਹਿਲੀ ਕੋਈ ਪੁਰਾਣੀ ਰੰਜਿਸ਼ ਸੀ?
ਕੋਈ ਕਿਸੇ ਕੋਈ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ।
ਫਿਰ ਉਹ ਕਹਿਣ ਦਾ ਮਤਲਬ ਕਿ ਉਹ ਮਾਰਨ ਲਈ ਆਏ ਸੀ ਤੁਹਾਨੂੰ?
ਹਾਂ, ਬਾਅਦ ਚ ਮਾਰਨ ਆਏ। ਪਹਿਲਾਂ ਤੂੰ ਤੂੰ ਮੈਂ ਮੈਂ ਬਦਮਾਸ਼ੀਆਂ ਦਿਖਾਉਂਦੇ ਵੀ ਅਸੀਂ ਨਹੀਂ ਕਰਨੀ ਪਤਾ।
ਇਲਾਕਾ ਕਿਹੜਾ ਪੈਂਦਾ ਜੀ?
ਇਹਨਾਂ ਦਾ ਇਲਾਕਾ ਮੈਂ ਕਿਹਾ ਇੱਧਰ ਹੀ ਪੈਂਦਾ, ਮਕਬੂਲਪੁਰਾ ਪੈਂਦਾ ਬੱਲਾ।
ਜਿੱਥੇ ਗੱਲ ਹੋਈ ਹੈ
ਇਹ ਮੰਡੀ ਦੇ ਅੰਦਰ ਹੀ, ਸਬਜ਼ੀ ਮੰਡੀ ਨਹਿਰੂ ਮਾਰਕੀਟ 'ਚ।
ਤੇ ਕਿੰਨੀ ਕੁ ਦੂਰ ਉੱਥੇ ਥਾਣਾ ਹੈ?
ਇੱਥੋਂ ਅੱਧਾ ਕਿਲੋਮੀਟਰ ਆ ਥਾਣਾ।
ਕਿ- ਕਿੱਦਾਂ ਵੇਖਦੇ ਜੀ ਆਪਣਾ ਚੋਣ ਕਮਿਸ਼ਨ ਲੱਗਾ ਹੋਇਆ, ਇਲੈਕਸ਼ਨ ਦੇ ਦੌਰ ਚੱਲ ਰਹੇ ਆ?
ਕੋਈ ਸਾਨੂੰ ਸਪੀਡ ਹੀ ਨਹੀਂ ਮਿਲੀ ਇੱਥੋਂ ਪੁਲਿਸ ਦੀ। ਪੁਲਿਸ ਵਾਲਾ ਕੋਲ ਖਲੋਤਾ, ਕੋਈ ਮੁਲਾਜ਼ਮ ਨਹੀਂ ਆਇਆ।
ਫਰੂਟ ਮੰਡੀ 'ਚ ਕੰਮ ਹੈਗਾ। ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ, ਠੀਕ ਆ। ਇਹ ਟੈਂਪੂ ਆ ਆਪਣਾ ਆਪਣਾ ਸਮਾਨ ਲੋ ਲੋਡ ਕਰਕੇ ਆਇਆ ਵਾ, ਠੀਕ ਆ। ਅਤੇ ਇਹਨੂੰ ਮੈਂ ਇਹੀ ਕਿਹਾ ਵਾ ਕਿ ਟੈਂਪੂ ਥੋੜ੍ਹਾ ਅੱਗੇ ਪਿੱਛੇ ਕਰ ਲਾ, ਤੇਰਾ ਹਾਲੇ ਟਾਈਮ ਨਹੀਂ ਹੈਗਾ ਟੈਂਪੂ ਲਿਆਉਣ ਦਾ, ਨੌ ਵਜੇ ਦਾ ਟਾਈਮ ਹੈਗਾ ਮੰਡੀ ਦੇ ਅੰਦਰ ਆਉਣ ਦਾ, ਠੀਕ ਹੈ। ਇਹ ਅੱਠ ਵਜੇ ਟੈਂਪੂ ਲੈ ਕੇ ਅੰਦਰ ਆ ਗਿਆ। ਇਹਨੂੰ ਇਹੀ ਕਿਹਾ ਕਿ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਰੱਖਣਾ ਨਹੀਂ, ਜੋ ਮਰਜ਼ੀ ਤੂੰ ਕਰ ਲਾ। ਮੈਂ ਕਿਹਾ ਮੈਂ ਕੰਮ ਕਰਨਾ, ਮੇਰੀ ਦੁਕਾਨਦਾਰੀ ਹੈ, ਤੂੰ ਅੱਗੇ ਪਿੱਛੇ ਕਰ ਲਾ, ਤੈਨੂੰ ਮਨਾ ਥੋੜ੍ਹੀ ਕਰਨਾ ਮੈਂ, ਤੂੰ ਨਾ ਲੈ ਕੇ ਆ, ਠੀਕ ਹੈ। ਅਤੇ ਆ ਜੀ ਅੱਗੋਂ ਆਪਣਾ ਲੜਨ ਲੱਗ ਪਿਆ ਮੇਰੇ ਨਾਲ ਅਤੇ ਆਪਣੇ ਅੰਦਰੋਂ ਹਥਿਆਰ, ਬੇਸਬਾਲ, ਤਲਵਾਰ ਤਲਵਾਰ ਕੱਢ ਕੇ ਨਾ ਮੈਨੂੰ ਮਾਰਨ ਲੱਗਾ ਅਤੇ ਮੈਂ ਫੜ ਲਿਆ, ਠੀਕ ਆ। ਅਤੇ ਉਹ ਮੇਰੇ ਪ ਪਤਾ ਨਹੀਂ ਕੀ ਵਜ੍ਹਾ ਮੇਰੇ ਪਟਕੇ 'ਤੇ ਵੱਜ ਗਿਆ, ਮੇਰਾ ਪਟਕਾ ਲੱਥ ਗਿਆ, ਪਟਕੇ ਕਾਰਨ ਮੇਰਾ ਬਚਾਅ ਹੋ ਗਿਆ। ਮੈਂ ਬਾਅਦ 'ਚ ਉਹਦੇ ਕੋਲ ਬੇਸਬਾਲ ਫੜਿਆ ਅਤੇ ਬਾਹਰ ਨਿਕਲ ਕੇ ਤਿੰਨ ਚਾਰ ਮੁੰਡੇ ਨਾਲ ਹੈਗੇ ਸੀ ਇਹਦੇ, ਉਹਨਾਂ ਨੇ ਪਹਿਲੇ ਮੇਰੇ ਹੱਥੀਂ ਪਿਆ, ਫਿਰ ਮੇਰੇ ਪਾਪਾ ਦੇ ਹੱਥੀਂ ਪਿਆ, ਉਹਨਾਂ ਦੀ ਪੱਗ ਪੁੱਗ ਲਾਹ ਤੀ, ਠੀਕ ਹੈ। ਉਹਨਾਂ ਨੇ ਬਚਾਅ ਬਚੂਆ, ਉਹਨਾਂ ਨੂੰ ਮੈਂ ਕਿਹਾ ਅੰਦਰ ਜਾਓ ਤੁਸੀਂ। ਬਾਅਦ 'ਚ ਮੇਰੇ ਭਰਾ ਆਏ, ਮੇਰੇ ਭਰਾਵਾਂ ਨੇ ਮੈਨੂੰ ਬਚਾਇਆ ਅਤੇ ਅਸੀਂ ਬਾਅਦ 'ਚ ਥਾਣੇ ਗਏ ਆ ਦਰਖਾਸਤ ਲਗਾਉਣ। ਥਾਣੇ ਉਹ ਏ ਐਸ I ਸਾਹਿਬ ਨਾਲ ਆਏ ਆ ਅਤੇ ਉਹ ਉਹਨਾਂ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਵੇਖਿਆ ਨਹੀਂ ਕਿ ਪੁਲਿਸ ਵਾਲਾ ਨਾਲ ਆਇਆ, ਨਹੀਂ ਆਇਆ। ਉਹਨਾਂ ਨੇ ਪੂਰਾ ਹਥਿਆਰ, ਟੈਂਪੂ, ਪੰਜੀ ਤੀਹ ਜਿਹਨੇ ਮੁੰਡੇ ਆਏ ਆ, ਟੈਂਪੂ ਭਰ ਕੇ ਆਏ ਆ ਹਥਿਆਰਾਂ ਦੇ ਨਾਲ, ਇੱਟਾਂ ਦੇ ਨਾਲ, ਬੋਤਲਾਂ ਦੇ ਨਾਲ।
ਇਹ ਹੈ ਕੌਣ ਲੋਕ?
ਇਹ ਭਾਜੀ ਇਹ ਰੇੜੇ ਘੋਲਿਆਂ ਵਾਲੇ ਹੈਗੇ ਆ ਅਤੇ ਕੇਲਾ ਲੋਡ ਕਰਦੇ ਆ ਅਤੇ ਇਹ ਮਕਬੂਲਪੁਰੇ ਬੱਲੇ, ਮਤਲਬ ਕਿ ਇੱਧਰ ਦੀ ਸਾਈਡ ਦੇ ਹੈਗੇ ਆ।
ਆਹ ਸਾਡੇ ਕੋਲ ਝਗੜਾ ਹੋ ਗਿਆ ਜੀ, ਅਸੀਂ ਤਾਂ ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਇੱਥੇ ਡਾਕਟਰ ਸਾਹਿਬ।
ਗੱਲ ਹੋਈ ਹੈ ਜਿਹੜੇ ਕਿੰਨੇ ਬੰਦਿਆਂ ਸੱਟਾਂ ਲੱਗੀਆਂ ਵਾ?
ਹੈਗੇ ਦਸ ਅੱਠ ਅੱਠ ਦਸ।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੇ ਗੱਲ ਉਹ ਕਰੀ ਤੇ ਨਹੀਂ ਜਿਹੜੇ ਗੱਲ ਕਰਨੀ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿ- ਜਿਹੜੇ ਬੰਦੇ ਸੱਟਾਂ ਲੱਗੀਆਂ ਜੀ?
ਉਹਦਾ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ ਕੋਈ।
ਹਾਂਜੀ।
ਅਸ਼ ਅਸ਼ ਅਰਸ਼ਦੀਪ ਸਿੰਘ ਹੈ ਕੋਈ, ਸਰਜੀਤ, ਇਹ ਵੱਖੋ ਵੱਖ ਨਾਂ ਜਿੱਦਾਂ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਜੀ?
ਉਹ ਕਹੇ ਅੱਠ ਦਸ ਹੈਗੇ ਬੰਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤਾਂ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਅਫਸਰਾਂ ਨੂੰ।
ਮੈਂ jagbani ਟੀਵੀ ਲਈ ਹਰੀਸ਼ ਬਠਲਾ।